ਅੱਜ ਦੇਸ਼ ਭਰ ਵਿੱਚ ਸਤੱਤਰਵਾਂ ਗਣਤੰਤਰ ਦਿਵਸ ਪੂਰੇ ਜੋਸ਼ ਅਤੇ ਦੇਸ਼ ਭਗਤੀ ਦੇ ਜਜ਼ਬੇ ਨਾਲ ਮਨਾਇਆ ਜਾ ਰਿਹਾ ਹੈ। ਇਸੇ ਤਹਿਤ ਬੁਢਲਾਡਾ ਵਿਖੇ ਕਾਂਗਰਸ ਪਾਰਟੀ ਵੱਲੋਂ ਇੰਦਰਾ ਗਾਂਧੀ ਕਾਲਜ ਵਿੱਚ ਗਣਤੰਤਰ ਦਿਵਸ ਮਨਾਇਆ ਗਿਆ। ਇਸ ਮੌਕੇ ਤਿਰੰਗਾ ਲਹਿਰਾਉਣ ਦੀ ਰਸਮ ਕਾਂਗਰਸ ਦੇ ਸੀਨੀਅਰ ਨੇਤਾ ਕੁਲਵੰਤ ਰਾਏ ਸਿੰਗਲਾ ਵੱਲੋਂ ਅਦਾ ਕੀਤੀ ਗਈ। ਤਿਰੰਗਾ ਲਹਿਰਾਉਣ ਉਪਰੰਤ ਰਾਸ਼ਟਰ ਗਾਨ ਗਾਇਆ ਗਿਆ ਅਤੇ ਸ਼ਹੀਦਾਂ ਨੂੰ ਨਮਨ ਕੀਤਾ ਗਿਆ ਅਤੇ ਭਾਰਤ ਮਾਤਾ ਕੀ ਜੈ ਦੇ ਨਾਅਰੇ ਲਗਾਏ ਗਏ।
भारत माता की जय! भारत माता की जय! भारत माता की जय! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ!
ਤੋਂ ਪਹਿਲਾਂ ਅਸੀਂ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਹਿੰਦੁਸਤਾਨੀਆਂ ਨੂੰ, ਦੁਨੀਆ ਵਿੱਚ ਵਸਦੇ ਸਾਰੇ ਹਿੰਦੁਸਤਾਨੀਆਂ ਨੂੰ ਅੱਜ ਦੇ ਸ਼ੁਭ ਮੌਕੇ ਤੇ, ਜਿੱਥੇ ਕਾਂਗਰਸ ਪਾਰਟੀ ਵੱਲੋਂ ਔਰ ਸਮੁੱਚੇ ਦੇਸ਼ ਵਾਸੀਆਂ ਵੱਲੋਂ ਅੱਜ ਦੇ ਇਸ ਗਣਤੰਤਰ ਦੇ ਸਤੱਤਰਵੇਂ ਦਿਵਸ ਤੇ ਅਸੀਂ ਮੁਬਾਰਕਬਾਦ ਦਿੰਦੇ ਹਾਂ। ਔਰ ਜਿੱਥੇ ਦੇਸ਼ ਦੇ ਆਜ਼ਾਦੀ ਦੇ ਸਾਡੇ ਸੰਗਰਾਮ ਦੇ ਯੋਧੇ ਸੀ ਜਿਹੜੇ ਕਾਂਗਰਸ ਪਾਰਟੀ ਦੇ, ਜਿਨ੍ਹਾਂ ਨੇ ਆਪਣੀਆਂ ਜਾਨਾਂ ਦੇ ਕੇ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ, ਉਹਨਾਂ ਨੂੰ ਯਾਦ ਕਰਦੇ ਹਾਂ। ਉੱਥੇ ਡਾਕਟਰ ਭੀਮ ਰਾਓ ਅੰਬੇਦਕਰ ਜੀ, ਵੱਲਭ ਭਾਈ ਪਟੇਲ ਜੀ, ਜਵਾਹਰ ਲਾਲ ਨਹਿਰੂ ਜੀ, ਮਹਾਤਮਾ ਗਾਂਧੀ ਜੀ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਆਪਣੀ ਜ਼ਿੰਦਗੀਆਂ ਦਾਅ 'ਤੇ ਲਾਈਆਂ ਸੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ ਜੀ, ਲਾਲਾ ਲਾਜਪਤ ਰਾਏ ਜੀ, ਮਹਾਨ ਯੋਧੇ ਜਿਨ੍ਹਾਂ ਨੇ ਸਾਨੂੰ ਦੇਸ਼ ਨੂੰ ਆਜ਼ਾਦ ਕਰਾਇਆ, ਜਿੱਥੇ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਉੱਥੇ ਦੇਸ਼ ਵਾਸੀਆਂ ਨੂੰ ਇਕਜੁੱਟ ਹੋ ਕੇ ਧਰਮ ਨਿਰਪੱਖਤਾ ਨਾਲ ਪੂਰੇ ਦੇਸ਼ ਨੂੰ ਅੱਗੇ ਵਧਾਉਣ ਲਈ ਵਚਨ ਦਿੰਦੇ ਹਾਂ ਔਰ ਮੁਬਾਰਕਬਾਦ ਦਿੰਦੇ ਹਾਂ ਦੇਸ਼ ਵਾਸੀਆਂ ਨੂੰ ਕਿ ਅਸੀਂ ਸਾਡੇ ਸੰਵਿਧਾਨ ਨੂੰ ਜੀਵਤ ਰੱਖਣ ਦੇ ਲਈ ਅਸੀਂ ਇਕਜੁੱਟ ਹੋ ਕੇ ਸਾਡੇ ਦੇਸ਼ ਨੂੰ ਇਕੱਠਾ ਰੱਖੀਏ।
ਹਾਂਜੀ, ਸਾ- ਅੱਜ ਸਾਡੇ ਸਤੱਤਰਵੇਂ ਰਿਪਬਲਿਕ ਡੇ ਤੇ ਜੋ ਕਿ ਬੁਢਲਾਡਾ ਵਿਖੇ ਸਾਡੇ ਕਾਂਗਰਸ ਪਾਰਟੀ ਕੰਨੀਓਂ ਸਾਡੇ ਜੋ ਫਰੀਡਮ ਫਾਈਟਰ ਯੋਧੇ ਨੇ, ਜਿਨ੍ਹਾਂ ਨੇ ਜ਼ਿੰਦਗੀ ਵਾਰਤੀ ਦੇਸ਼ ਪਿੱਛੇ, ਉਹਨਾਂ ਨੂੰ ਯਾਦ ਕਰਦੇ ਹੋਏ ਅੱਜ ਅਸੀਂ ਇੱਥੇ ਰਿਪਬਲਿਕ ਡੇ ਮਨਾਇਆ। ਮੈਂ ਆਪਦੇ ਵੱਲੋਂ ਤੇ ਆਪਦੀ ਕਾਂਗਰਸ ਪਾਰਟੀ ਵੱਲੋਂ ਸਾਰੇ ਦੇਸ਼ ਨਿਵਾਸੀਆਂ ਨੂੰ, ਬੁਢਲਾਡਾ ਨਿਵਾਸੀਆਂ ਨੂੰ ਤੇ ਮਾਨਸਾ ਨਿਵਾਸੀਆਂ ਨੂੰ ਸਤੱਤਰਵੇਂ ਰਿਪਬਲਿਕ ਡੇ ਤੇ ਮੁਬਾਰਕਬਾਦ ਦਿੰਦਾ ਤੇ ਉਮੀਦ ਕਰਦਾ ਵੀ ਆਪਾਂ ਜਿਵੇਂ ਸਾਡੇ ਮਹਾਤਮਾ ਗਾਂਧੀ ਜੀ, ਜਿਵੇਂ ਪਹਿਲਾਂ ਕੁਲਵੰਤ ਜੀ ਨੇ ਕਿਹਾ, ਭਗਤ ਸਿੰਘ, ਸੁਖਦੇਵ ਗੁਰੂ ਜੀ, ਜਿਨ੍ਹਾਂ ਨੇ ਆਪਦੀਆਂ ਜਾਨਾਂ ਵਾਰ ਕੇ ਆਪਾਂ ਨੂੰ ਦੇਸ਼ ਨੂੰ ਆਜ਼ਾਦ ਕਰਵਾਇਆ, ਆਪਾਂ ਉਹਨਾਂ ਦੀ ਸੋਚ ਤੇ ਚੱਲ ਸਕੀਏ ਤੇ ਧਰਮ ਤੋਂ ਨਿਰਪੱਖ ਹੋ ਕੇ ਆਪਾਂ ਲੋਕਾਂ ਦੀ ਸੇਵਾ, ਸਮਾਜ ਦੇ ਵਿੱਚ ਆਪਾਂ ਚੰਗੇ ਕੰਮ ਕਰਕੇ ਜਾਈਏ ਤਾਂ ਕਿ ਲੋਕ ਆਪਾਂ ਨੂੰ ਯਾਦ ਰੱਖਣ। ਤੇ ਫਿਰ ਤੋਂ ਮੈਂ ਆਪਦੇ ਵੱਲੋਂ, ਸਾਡੀ ਸਾਰੀ ਕਾਂਗਰਸ ਪਾਰਟੀ ਦੀ ਟੀਮ ਵੱਲੋਂ, ਸਾਡੇ ਬਲਾਕ ਪ੍ਰਧਾਨ ਕੰਨੀਓਂ, ਸਾਰੇ ਲੀਡਰਸ਼ਿਪ ਕੰਨੀਓਂ ਮੈਂ ਮਾਨਸਾ ਨਿਵਾਸੀਆਂ ਨੂੰ, ਬੁਢਲਾਡਾ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਸਤੱਤਰਵੇਂ ਰਿਪਬਲਿਕ ਡੇ ਤੇ ਮੁਬਾਰਕਬਾਦ ਦਿੰਦਾ।
ਅੱਜ ਸਤੱਤਰਵੇਂ ਗਣਤੰਤਰਤਾ ਦਿਵਸ ਤੇ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਸਾਰੇ ਜਣਿਆਂ ਨੇ ਰਲ ਮਿਲ ਕੇ ਇੱਥੇ ਇੰਦਰਾ ਗਾਂਧੀ ਕਾਲਜ ਬੁਢਲਾਡਾ ਵਿਖੇ ਗਣਤੰਤਰਤਾ ਦਿਵਸ ਹੈ ਜਿਹੜਾ ਉਹ ਮਨਾਇਆ। ਸਾਡਾ ਇੱਕ ਸੁਨੇਹਾ ਹੈ ਕਾਂਗਰਸ ਪਾਰਟੀ ਵੱਲੋਂ ਵੀ ਜਿੰਨੇ ਵੀ ਯੋਧਿਆਂ ਨੇ ਸਾਡੇ ਦੇਸ਼ ਲਈ ਕੁਰਬਾਨੀਆਂ ਕੀਤੀਆਂ, ਅੱਜ ਸਾਨੂੰ ਉਹਨਾਂ ਦੇ ਕਦਮਾਂ ਤੇ ਚੱਲਣ ਦੀ ਲੋੜ ਹੈ। ਦੇਸ਼ ਨੂੰ ਤਰੱਕੀਆਂ ਤੇ ਲਿਜਾਣ ਵਾਸਤੇ ਨੌਜਵਾਨਾਂ ਨੂੰ ਸਾਡਾ ਸੁਨੇਹਾ ਹੈ ਵੀ ਇਕੱਠੇ ਹੋ ਕੇ ਆਪਣੇ ਦੇਸ਼ ਨੂੰ ਜਿਹੜਾ ਸਵਾਰੀਏ, ਦੇਸ਼ ਨੂੰ ਅੱਗੇ ਲੈ ਕੇ ਜਾਈਏ। ਸੋ ਸਾਰਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਸਾਡੀ ਕਾਂਗਰਸ ਪਾਰਟੀ ਵੱਲੋਂ ਅਸੀਂ ਵਧਾਈ ਦਿੰਦੇ ਹਾਂ ਗਣਤੰਤਰਤਾ ਦਿਵਸ ਦੀ। ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਬੁਢਲਾਡਾ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈ।